ਹੁਣ ਦੇਖਿਓ ਤੁਸੀਂ, ਠੀਕ ਆ। ਭਲਾ ਹੋ ਜੇ ਇੰਨਾ ਨ੍ਹੇਰ, ਥੱਲੇ ਚੈੱਕ ਕਰੋ। ਦੇਖ ਸਕਦੇ ਅੱਜ ਲੱਥਦੀਆਂ ਪਈਆਂ ਪਪੀਤੇ ਵਾਲੀਆਂ ਰੋਟੀਆਂ।
ਯਾਰ, ਮੈਨੂੰ ਡਾਇਲਾਗ ਪੂਰਾ ਕਰ ਲੈਣ ਦਿਆ ਕਰੋ, ਉਹ ਗੱਲ ਫੇਰ।
ਹੁਣ ਤੂੰ ਕੀ ਕਰਨਾ ਡਾਇਲਾਗ, ਤੇਰਾ ਰੁੱਸ ਗਇਆ ਸੀ।
ਸਾਦੇ 40 ਰੁਪਏ ਪਾ ਲਏ ਜੇਬ 'ਚ, ਦੱਸ।
ਮੈਂ ਦੱਸਿਆ ਪੰਗਾ ਨਹੀਂ ਲੈਣਾ ਕਹਿਣਾ।
ਚੈੱਕ ਕਰੋ।
ਅੱਜ ਘਰੇ ਆਏ ਸੀ।
ਦੇਖਦੇ ਪਏ ਵੀਡੀਓ ਤੇ ਅੰਕਲ ਹੋਣੀ ਵੇਟ ਕਰਦੇ ਪਏ ਸਾਡੇ ਰੋਲ ਕਦੋਂ ਆਉਣੇ ਆ। ਹਾਂਜੀ, ਕਿਵੇਂ ਹੋ? ਵਧੀਆ ਹੋਗੇ। ਤੇ ਅੱਜ ਦਾ ਵਲੌਗ ਆਪਾਂ ਇੱਥੋਂ ਸਟਾਰਟ ਕਰਦੇ ਆਂ, ਠੀਕ ਆ। ਅੱਜ ਚੱਲੇ ਆਂ ਫੇਰ ਵੀਡੀਓ ਬਣਾਉਣ। ਜਿਵੇਂ ਤੁਸੀਂ ਮੇਰੇ ਪਿਛਲੇ ਵਲੌਗ ਦੇ ਵਿੱਚ ਵੇਖਿਆ ਵੀ ਉਦੋਂ ਆਪਾਂ ਵੀਡੀਓ ਮਤਲਬ ਬਣਾ ਰਹੇ ਹਾਂ, ਤੇ ਉਹਦੇ ਵਿੱਚ ਮੈਂ ਮਾੜਾ ਮੋਟਾ ਦੱਸਿਆ ਸੀ ਵੀ ਹਾਂ, ਅੱਜ ਅਸੀਂ ਅੱਧੀ ਵੀਡੀਓ ਬਣਾ ਲਈ ਆ ਤੇ ਅੱਧੀ ਕੱਲ੍ਹ ਬਣਾਵਾਂਗੇ, ਠੀਕ ਆ। ਤੇ ਅੱਜ ਉਹ ਵੀਡੀਓ ਹੁਣ ਅੱਗਿਓਂ ਕੰਟੀਨਿਊ ਕਰਨ ਲੱਗੇ ਆਂ, ਠੀਕ ਆ। ਤੇ ਅੱਜ ਬਣਾਉਣ ਚੱਲੇ ਆਂ ਤੇ ਨਾਲੇ ਤੁਹਾਨੂੰ ਵਿਖਾਵਾਂਗੇ। ਤੇ ਬੰਦੇ ਰੋਟੀ ਰਾਟੀ ਖਾ ਰਹੇ ਆ ਜੇ, ਬਸ ਚੱਲੇ ਆਂ, ਠੀਕ ਆ। ਵੇਖ ਸਕਦੇ ਤੁਸੀਂ। ਤੇ ਤਿੰਨ, ਮਤਲਬ ਦੋ ਇਹ, ਤੀਜਾ ਮੈਂ ਤੇ ਚੌਥਾ ਜੇ ਆ ਰਿਹਾ ਆ, ਠੀਕ ਆ। ਉਹ ਪਕੌੜੇ ਪਕਾੜੇ ਕੱਢਣ ਡਿਆ, ਪਤਾ ਨਹੀਂ ਕੀ ਪ੍ਰੋਗਰਾਮ ਆ। ਤੇ ਇਸ ਕਰਕੇ ਉਹਨੂੰ ਫੋਨ ਲਾਇਆ ਤੇ ਉਹ ਕਹਿੰਦਾ ਆ ਜਾਨਾ, ਤੇ ਤੁਹਾਨੂੰ ਫਿਰ ਮਿਲਦੇ ਆਂ, ਠੀਕ ਆ। ਦੇਖ ਸਕਦੇ ਆ ਗੱਤੇ ਮਤਲਬ ਕਬਾੜੀਏ ਨੂੰ ਵੇਚਣ ਲੱਗੇ ਆ ਤੇ ਪਤਾ ਨਹੀਂ ਕਿੰਨੇ ਕੁ ਪੈਸੇ ਬਣਨਗੇ, ਪੁੱਛ ਲੈਂਦੇ। ਸਰ, ਕਿੰਨੇ ਕੁ ਪੈਸੇ ਬਣ ਜਾਣਗੇ ਅੰਦਾਜ਼ੇ ਨਾਲ?
ਅੰਦਾਜ਼ਾ ਹੁਣ ਤੋਲ ਕੇ ਹੀ ਆ ਕੇ।
ਉਦਾਂ ਇਹਨਾਂ ਨੂੰ ਤੇ ਪਤਾ ਹੀ ਹੋਊਗਾ ਇੰਨੇ ਕੁ ਗੱਤੇ ਦੇ ਹਿਸਾਬ ਨਾਲ।
ਤੋਲੂਗਾ ਤੇ ਪਤਾ ਲੱਗੂ, ਤੇ ਉਹ ਵਿਚਾਰੇ ਦੇ ਦਿਮਾਗ 'ਚ ਕੰਡਾ ਲੱਗਾ ਵਾ।
ਚੱਲ ਤੋਲ ਕੇ ਵੇਖ ਲੈਂਦੇ ਆਂ।
ਹੱਥ ਹੋਈ ਨਾ ਉਸਤਾਦ ਤੇਰੇ ਵਾਲੀ।
ਆਹ ਵਾਈਫਾਈ ਦਾ ਡੱਬਾ ਜੋ ਜੀਓ ਵਾਲਾ, ਦੇਖ ਲਓ।
ਪਰਚੂਨ ਮਾਲ ਵੀ ਹੈਗਾ ਯਾਰ।
ਆਹ ਵੀ ਪਰਚੀ ਵੀ ਪਈ ਯਾਰ।
LCD ਕਿੰਨੇ ਨੂੰ ਕਿਲੋ ਲਾਏਗਾ?
ਦੇਖ ਸਕਦੇ ਤੁਸੀਂ, ਦੇਖ ਸਕਦੇ ਤੁਸੀਂ, ਹੁਣ ਗੱਤਾ ਵੀ ਜੋਖਦੇ ਪਏ। ਕਿੰਨੇ ਬਣੇ? ਤੁਸੀਂ ਦੇਖ ਸਕਦੇ ਗੱਤਾ ਤੇ ਆਹ ਚੀਜ਼ਾਂ ਪਾ ਕੇ ਟੋਟਲ ਮੇਰੇ ਹਿਸਾਬ ਨਾਲ 40 ਰੁਪਏ ਬਣੇ ਆ, ਠੀਕ ਆ। ਦੇਖ ਲਓ, 40 ਰੁਪਏ ਬਣੇ ਆ ਤੇ 40 ਰੁਪਏ ਕਿੰਨੇ ਕੁ ਹੁੰਦੇ ਆ? ਤੇ ਇਹ ਵੀ ਸਮਾਨ ਵੈਸੇ ਕਿੰਨਾ ਕੁ ਸੀ?
ਦੇਣੀ LCD ਕਦੋਂ ਦੇਣੀ? ਰਹਿਣ ਦੇ, ਦੇ ਦਾਂ ਕਿਸੇ ਨੂੰ ਗਰੀਬ।
40 ਰੁਪਏ ਬਣ ਗਏ, ਪਰ ਫਿਰ ਵੀ। ਸਾਦੇ 40 ਰੁਪਏ ਪਾ ਲਏ ਜੇਬ 'ਚ, ਦੱਸ।
ਮੈਂ ਦੱਸਿਆ ਪੰਗਾ ਨਹੀਂ ਲੈਣਾ ਕਹਿਣਾ।
ਚੈੱਕ ਕਰੋ।
ਅੱਜ ਘਰੇ ਆਏ ਸੀ।
ਹਾਂ।
ਉਹ ਤੇਰੇ ਦਾ ਇਹਨਾਂ ਸਾਰੀ ਕਣਕ ਤੇਰੇ ਤੇ ਲੱਗ
ਗੱਤਾ ਵੇਚ ਕੇ ਅੱਜ 40 ਰੁਪਏ ਲਾਏ ਆ, ਵਾਧੂ ਰੁਪਈਆ ਆ, ਮਾੜੀ ਮੋਟੀ ਗੱਲ ਆ।
ਲਾਉਂ ਜਾਂਦੀ ਸਵੇਰੇ ਲੰਘਣ ਡਈ ਆ।
ਦੇਖ ਸਕਦੇ ਅੱਜ ਲੱਥਦੀਆਂ ਪਈਆਂ ਪਪੀਤੇ ਵਾਲੀਆਂ ਰੋਟੀਆਂ ਤੇ ਮੈਂ ਹੁਣ ਚੱਲਿਆ ਹੁਣ ਵੀਡੀਓ ਬਣਾਉਣ। ਜਿਵੇਂ ਤੁਹਾਨੂੰ ਪਤਾ ਵੀ ਸਾਡਾ ਇੱਕ ਬੰਦਾ ਨਹੀਂ ਸੀ ਆਇਆ, ਉਹ ਵੀ ਹੁਣ ਆ ਗਿਆ ਆ, ਠੀਕ ਆ। ਤੇ ਆਲਰੇਡੀ ਚਾਰ ਜਣੇ ਅਸੀਂ ਹੋ ਗਏ ਆ ਤੇ ਹੁਣ ਅਸੀਂ ਚੱਲੇ ਆ ਵੀਡੀਓ ਬਣਾਉਣ ਤੇ ਤੁਹਾਨੂੰ ਮੈਂ ਉਹਨਾਂ ਨਾਲ ਵੀ ਮਿਲਾਉਣਾ ਆ ਤੇ ਆਜੋ ਚੱਲੀਏ। ਵੇਖ ਸਕਦੇ ਤੁਸੀਂ, ਹੁਣ ਅਸੀਂ ਚੱਲੇ ਆ, ਠੀਕ ਆ, ਇੱਕ ਸਕੂਟਰੀ ਤੇ ਇੱਕ ਮੋਟਰਸਾਈਕਲ।
ਹੈਲੋ ਗਾਇਸ, ਕੀ ਹਾਲ ਚਾਲ ਹੈ?
ਗੁਰੂ, ਜਨਤਾ ਦੇ ਪੁੱਠੇ ਕੰਮ ਇੱਥੋਂ ਪਤਾ ਲੱਗਦਾ ਪੰਜਾਬੀ ਆਪਣੇ। ਇੱਧਰ ਵੇਖੋ, ਕਿਸੇ ਦੀ ਜੈਕਟ ਆ ਤੇ ਟੰਗੀ ਕਿੱਥੇ। ਇੱਧਰ ਵੇਖੋ ਯਾਰ, ਇੱਧਰ ਐਟਮੀ ਕਰਾਈ ਪਈ ਵੇ ਉਹ ਨਹਿਰ ਦੇ ਨਾਲ ਹੀ, ਠੀਕ ਆ। ਆਹ ਪਈ ਜੈਕਟ, ਪਈ ਕਿਹਦੀ ਹੋਣੀ, ਉਸਤਾਦ ਦੀ। ਮੈਂ ਚੇਚਾ ਮੋਟਰਸਾਈਕਲ ਖਿਲਾਰ ਕੇ ਤੇ ਵਿਖਾਇਆ ਤੁਹਾਨੂੰ। ਵੇਖ ਸਕਦੇ ਤੁਸੀਂ, ਮੈਂ ਨਾ ਮਟਰ ਟੁੱਟਣੇ ਵੀ ਸਟਾਰਟ ਹੋ ਗਏ ਆ। ਤੇ ਦੇਖੋ ਤੁਸੀਂ ਰੌਣਕ ਹੈ, ਮੇਰੇ ਹਿਸਾਬ ਨਾਲ ਅਜੇ ਪੰਜਾਬੀ ਘੱਟ ਤੇ ਬਈਏ ਜ਼ਿਆਦੇ ਲੱਗਦੇ ਪਏ ਆ। ਦੇਖੋ, ਟੁੱਟਣੇ ਸਟਾਰਟ ਹੋ ਗਏ ਵੈਸੇ। ਉਦਾਂ ਐਂ ਦੀ ਲੰਘਣਾ, ਐਂ ਦੀ ਰਾਹ ਹੀ ਨਹੀਂ ਹੈਗਾ, ਅਗਾੜੀ ਖੱਡ ਜਿਹੀ ਬਣੀ, ਹੁਣ ਐਂ ਦੀ ਥੱਲਿਓਂ ਦੀ ਹੋ ਗਏ ਆ। ਵੇਖ ਸਕਦੇ ਤੁਸੀਂ, ਲੋਕੇਸ਼ਨ ਤੇ ਆ ਗਏ ਆਪਾਂ, ਠੀਕ ਆ। ਤੇ ਹੁਣ ਵੇਖਦੇ ਆ ਕਿੱਥੇ ਕਰਨਾ ਸ਼ੂਟ, ਠੀਕ ਆ। ਤੇ ਵੈਸੇ ਯਾਰ ਇੱਥੇ ਮੇਰੇ ਹਿਸਾਬ ਨਾਲ ਆਲਰੇਡੀ ਵੀਡੀਓ ਇੱਕ ਜਿਹੜੀ ਮੈਂ ਨਹੀਂ ਬਣਾਈ ਸੁੱਤੇ ਕਰਮ, ਉਹਦੇ ਆਹ ਲੋਕੇਸ਼ਨ ਉੱਥੇ ਲਈ ਸੀ ਆਪਾਂ, ਹੈਗੇ ਸੀਨ ਕਈ। ਤੇ ਜੇ ਤੁਸੀਂ ਨਹੀਂ ਵੇਖੀ ਤੇ ਵੇਖ ਲਿਓ, ਇੱਥੇ ਬਣਾਈ ਸੀ ਆਪਾਂ, ਠੀਕ ਆ। ਚਲੋ ਯਾਰ, ਇੱਥੇ ਕਰਦੇ ਆ। ਦੇਖੋ ਯਾਰ, ਮਤਲਬ ਪੈ ਦੇ ਨਾਲ ਨਹਿਰ ਆ ਤੇ ਲੋਕੇਸ਼ਨ ਹੋ ਗਈ ਸਿਲੈਕਟ, ਇੱਥੇ ਬਣਾਉਣੀ ਵੀਡੀਓ। ਤੇ ਤੁਹਾਨੂੰ ਮੈਂ ਜਦੋਂ ਕੰਮ ਸਾਰਾ ਸੈੱਟ ਵੈੱਟ ਕਰਤਾ ਵਿਖਾ ਦੂੰਗਾ, ਠੀਕ ਆ। ਤੇ ਹੋ ਸਕਿਆ ਤੇ ਕੁਝ ਮੈਂ ਬਿਹਾਈਂਡ the scene ਪਾ ਦੂੰਗਾ, ਜੋ ਗਲਤੀਆਂ ਹੁੰਦੀਆਂ, ਠੀਕ ਆ, ਤੇ ਉਹ ਵਿਖਾ ਦੂੰਗਾ। ਤੇ ਨਾਲੇ ਅੱਜ ਆਪਣੀ ਬਣ ਰਹੀ ਆ, ਜਿਵੇਂ ਤੁਹਾਨੂੰ ਪਿਛਲੀ ਵੀਡੀਓ 'ਚ ਤੁਸੀਂ ਵੇਖਿਆ ਹੋਊਗਾ ਵੀ ਆਪਾਂ ਬਣਾ ਰਹੇ ਆ ਪੁਰਾਣੀਆਂ ਖੇਡਾਂ ਦੇ ਵਿੱਚੋਂ ਇੱਕ ਖੇਡ ਤੇ ਵੀਡੀਓ, ਉਹ ਆਪਣੀਆਂ ਬਰੰਟਿਆਂ ਤੇ ਗੋਲੀ ਪਿੱਲ ਜਿਹੜੀ ਖੇਡਦੇ ਹੁੰਦੇ ਆ ਜਦੋਂ ਆਪਾਂ ਨਿੱਕੇ ਹੁੰਦੇ ਹਾਂ, ਠੀਕ ਆ। ਤੇ ਬਾਕੀ ਤੁਹਾਨੂੰ ਦਿਖਾ ਦਿੰਦੇ ਆ, ਗੋਲੀਆਂ ਖੇਡਣ ਤੇ ਬਣ ਰਹੀ ਆ ਵੀਡੀਓ ਕਾਮੇਡੀ ਹੁਣ, ਠੀਕ ਆ। ਤੇ ਹੁਣ ਕੰਮ ਕਰਦੇ ਪਏ, ਸਮਾਨ ਸੈੱਟ ਕਰਦੇ ਪਏ ਤੇ ਗੋਲੀਆਂ ਵੀ ਆ ਗਈਆਂ। ਗੋਲੀਆਂ ਚੈੱਕ ਕਰੋ।
ਟਾਈਮ।
ਇੱਕ ਸਟੈਂਡ ਉਹ ਲੱਗਾ ਤੇ ਇੱਕ ਆਹ ਲੱਗਾ। ਕੰਮ ਚਾਲੂ ਹੋਣ ਲੱਗਾ ਤੇ ਹੁਣ ਮੈਂ ਤੁਹਾਨੂੰ ਕੋਈ ਬਿਹਾਈਂਡ ਦੇ ਸੀਨ ਵਿਖਾ ਦੂੰਗਾ ਥੋੜ੍ਹੇ ਬਾਅਦ। ਤੇ ਹੁਣ ਵੀਡੀਓ ਬਣਾ ਲਈਏ, ਠੀਕ ਆ। ਅੱਗੇ ਸਾਡੇ ਬੰਦੇ ਲੇਟ ਬੜੇ ਹੋ ਗਏ ਆ, ਬੰਦੇ ਅੱਗੇ ਥੋੜ੍ਹੇ ਥੋੜ੍ਹੇ ਲੇਟ ਆ ਰਹੇ ਆ।
ਥੋੜ੍ਹਾ ਬਿਜ਼ੀ ਚੱਲਣ ਕੰਮ ਕਾਰ ਵੀ
ਬਿਜ਼ੀ ਚੱਲ ਆ, ਤੇ ਇਸ ਕਰਕੇ ਹੁਣ ਵੀਡੀਓ ਬਣਾ ਲਈਏ, ਕਿਉਂਕਿ ਟਾਈਮ ਵੀ 12 ਵੱਜ ਚੱਲੇ ਆ, ਠੀਕ ਆ। ਤੇ ਤੁਸੀਂ ਦਿਨ ਚੈੱਕ ਕਰ ਸਕਦੇ, ਬਾਅਦ ਚੋਂ ਵੀਡੀਓ ਬਣਾਉਣ ਡਹਿ ਪਈਏ ਨਾ, ਫਿਰ ਗਲਤੀਆਂ ਬੜੀਆਂ ਹੁੰਦੀਆਂ ਤੇ ਜਲਦੀ ਵੀਡੀਓ ਬਣਦੀ ਨਹੀਂ ਆ। ਤੇ ਇਸ ਕਰਕੇ ਹੁਣ ਵੀਡੀਓ 'ਚ ਧਿਆਨ ਦਈਏ। ਜੇ ਮੈਂ ਜ਼ਿਆਦਾ ਚਿਰ ਵਲੌਗ ਬਣਾਇਆ ਤੇ ਉਹਨਾਂ ਨੇ ਤੈਨੂੰ ਪਤਾ ਕਹਿਣਾ। ਬਾਕੀ ਉੱਦਾਂ ਬਿਹਾਈਂਡ ਦਾ ਸੀਨ ਮੈਂ ਵਿਖਾ ਦੂੰਗਾ, ਠੀਕ ਆ।
3, 2, 1, ਚਲੋ। ਲਓ ਜੀ, ਆ ਗਈ ਬਾਬਾ ਜੀ ਜਗ੍ਹਾ। ਦੱਸੋ ਹੁਣ ਕੀ ਖੇਡਣਾ ਜੇ?
ਗੋਲੀ ਪਿੱਲ ਖੇਡ ਲੈਨੇ ਯਾਰ।
ਆਹੋ ਯਾਰ, ਗੋਲੀ ਪਿੱਲ ਹੀ ਖੇਡਦੇ ਆ।
ਠੀਕ ਆ ਫਿਰ, ਖੇਡ ਲੈਨੇ
ਆ। ਇੱਥੇ ਕਿਹੜਾ ਪਿੱਲ ਕੱਢ ਲਈਏ ਕਿ ਇੱਥੇ ਕੱਢੀਏ ਵਿਚਕਾਰੇ?
ਇੱਥੇ ਸਹੀ ਆ।
ਇੱਥੇ ਸਹੀ ਆ।
ਤਦ ਤੁਸੀਂ ਪਿੱਲਾ ਵੀ ਕੱਢ ਲਈ ਕੜੇ ਦੇ ਨਾਲ ਤੇ ਟਾਵੇਂ ਹੁਣ ਮਲਦੇ ਪਏ ਆ,
ਨਾਲ ਹੀ ਕਰੀ। ਮੈਂ
ਆਹੋ।
ਠੀਕ ਆ।
ਮੈਨੂੰ ਨੀਲ
ਕੰਮ ਅਸੀਂ ਦੋਵਾਂ ਨੇ ਜੁਗਤਾਂ ਮਾਰਨੇ ਆ ਤੇ ਤੁਸੀਂ ਇੱਕ ਦੂਜੇ ਦੇ ਜੁਗਤਾਂ ਮਾਰਨ ਡਏ ਜੇ ਵੀਡੀਓ ਚ ਗਾਂ ਵੀ।
ਠੀਕ ਹੈ, ਮੈਂ ਨਹੀਂ, ਮੈਂ
ਇਹਨੂੰ ਮਿੱਤਰਾ ਮੈਂ ਇਹਨੂੰ ਕਹਿਣਾ ਸ਼ੇਰ ਇਹ ਵੀ ਜਸ ਤੈਨੂੰ ਮੈਂ ਹੁਸਨ ਦੀ ਗੱਲ ਦੱਸਾਂ, ਕੋਈ ਨਿੱਕਾ ਹੁੰਦਾ ਇੱਕ ਮਿੱਤਰਾ ਜੇ ਪਰੇ ਹੋ ਤੇ ਜਿਹਦਾ ਟਾਵਾਂ ਦੋਲੇ ਤੇ ਗਿਆ ਉਹ ਬੰਦਾ ਕਹਦੇ ਉਹ ਮੈਂ ਦੋਲਾ ਜੇ, ਜਿਹੜਾ ਤੇਲੇ ਤੇ ਗਿਆ ਤੇਲਾ ਜੇ, ਜਿਹੜਾ ਚੌਥੇ ਤੇ
ਕਿਉਂ ਤੁਸੀਂ ਠੀਕ ਆ।
ਹੁਣ ਤੂੰ ਜਿਹਦਾ ਢਾਵਾਂ ਇਹਦਾ ਕਹਿਣਾ, ਇਹਨੂੰ ਵੀ ਦੱਸ ਦੋ, ਮੇਰਾ ਨੀਲਾ ਢਾਵਾਂ ਵਾ, ਇਹਦਾ ਹਰਾ ਢਾਵਾਂ ਹੀ।
ਗਿਆ ਟਾਵਾਂ ਵੇਖ ਕੇ ਫਿਰ ਕਹਿਣਾ ਜੇ ਉਸੇ ਬੰਦੇ ਨੇ
ਢਾਣ ਵਾਲਾ ਪਤਾ ਹੀ
ਓਏ ਮੈਂ ਦੋਲਾ ਜੋ
ਡਾਇਲੌਗ।
ਜਿਹੜੇ ਵੀ ਚਲ ਗਿਆ ਦੋ ਨਹੀਂ।
ਜਿਹਦਾ
ਤੇਲਾ ਜੋ।
ਓ ਏਦਾਂ ਨਹੀਂ ਬੋਲਣਾ ਤੂੰ।
ਚੱਲ
ਰੋਜੋ ਸਟਾਰਟ ਕਰਨ ਦਾ ਵਧੀਆ
ਉਹ ਮੇਰਾ ਦੋਲਾ, ਮੈਂ ਦੋਲਾ, ਮੈਂ ਦੋਲਾ ਜਾਂ ਕਹਿਣਾ, ਮੈਂ ਤੇਲਾ, ਮੈਂ ਤੇਲਾ ਜੀ, ਏਦਾਂ ਕਰਨਾ।
ਤੂੰ
ਮਿੱਦਾ ਮੈਂ ਆਣਾ
ਤੇ ਜਿਹੜਾ ਮੈਂ ਫਾਡੀ ਰਹਿ ਗਿਆ ਜੀ।
ਮੈਂ ਤੇ ਚੌਲਾ ਰਹਿ ਗਿਆ। ਉਹ ਮੈਂ ਫਾਡੀ ਜਿਹਦਾ ਚੌਥਾ ਉਹ ਮੈਂ ਤੇ ਫਾਡੀ ਰਹਿ ਗਿਆ।
ਹਾਂ ਬਸ।
ਹਾਂ, ਤੇਲ ਬੜਾ ਤੇਲ।
ਦਿਲ ਪੂਰਾ ਚੱਲੂਗਾ ਤੇ ਸਾਨੂੰ
ਚਲੋ।
ਚੱਲ ਆ ਜਾ, ਆ ਜਾ।
ਉਦਾਂ ਹੀ ਹੌਸਲੇ ਜਾਂਦਾ।
ਤੇ ਬਾਅਦ 'ਚ ਪਤਾ ਕਰਿਓ ਐ ਇੱਧਰ ਉੱਧਰ ਹੋਇਓ ਕਹ ਮੈਂ ਫਿਰ ਘੁੰਮ ਕੇ ਚ ਡਾਇਲੌਗ ਬੋਲਣਾ ਹੁਣ।
ਚੱਲ
ਆਹੋ ਆਹੋ, ਚਲੋ।
ਉਹ ਮੈਂ ਉਹ ਤੂੰ ਮੇਰੇ ਗੋਲੀ ਪਿੱਛੇ ਸੁੱਟਤੀ।
ਉਹ ਜਾਲੀ ਰੜ ਗਈ ਉੱਤੇ
ਜਦ ਬਣਾ ਚਲਾ ਜਾਏਗਾ।
ਮਿੱਦੇ ਨੂੰ ਜਾਲੀ ਦਾ ਜਾਲੀ ਦਾ ਆਤਾ।
ਚੱਲ ਚੱਲ।
ਮੈਂ ਔਰ ਮੈਂ ਵੀ ਤਾਂ ਚਲ ਗਿਆ।
ਮੇਰਾ ਨੰਬਰ ਆ ਗਿਆ।
ਮਿੱਦਾ ਮੈਂ ਹੀ।
ਨਹੀਂ ਨਹੀਂ, ਇਹਨੂੰ ਬਣਾ ਦੇ ਕੋਈ ਨਾ। ਨਹੀਂ ਨਹੀਂ, ਮੈਂ ਵਾ ਮਿੱਦਾ ਜਾਂ ਉਹਦਾ ਮਿੱਦਾ ਬਣਿਆ
ਮਿੱਦਾ ਨਹੀਂ ਬਣ ਡਿਆ ਡੱਬ।
ਐ ਕਿ ਧਿਆਨ ਨਾਲ ਸੁੱਟੋ ਨਾ ਫੜ ਕੇ।
ਮੈਂ ਤੇ ਫੜ ਕੇ ਸੁੱਟਣ ਡਿਆ ਵਾਂ।
ਉਹ ਮੈਂ ਮਿੱਦਾ ਜੇ ਓਏ, ਪਰੇ ਜੋ ਪਰੇ ਜੋ।
ਉਹ ਮੈਂ ਦੋਲਾ
ਉਹ ਮੈਂ ਤੇਲਾ ਜੀ।
ਲੈ ਮੈਂ ਫਾਡੀ ਰਹਿ ਗਿਆ ਵਾਂ।
ਨਹੀਂ ਤੁਹਾਡੇ ਕੋਲ ਕਹਿਣਾ ਹੀ ਨਹੀਂ ਆਇਆ, ਕੋਈ ਬਾਅਦ ਚ ਬੋਲਣ ਦਾ ਕੋਈ ਬੋਲੋ।
ਲੈ
ਮੈਂ ਕਿਹਾ
ਤੂੰ ਕਿਹਾ ਸੀ ਨਾ ਵੀ ਇਹ ਹੁਣ ਲੈ ਲਈਏ, ਬਾਅਦ ਚ ਕਰਾਂਗੇ ਬਹਿ ਕੇ।
ਉਹ ਤੂੰ ਕਹਿ ਕੇ ਬਾਅਦ
ਉਹ ਮੈਂ ਮਿੱਦਾ ਜੇ,
ਤੇ ਮੈਂ ਦੋਲਾ ਜੀ।
ਮੈਂ ਤੇਲਾ
ਮੈਂ ਫਾਡੀ ਰਹਿ ਗਿਆ।
ਪਰੇ ਹੋ ਜੋ, ਅੱਗੇ ਨਹੀਂ ਹੋਣਾ ਜੀ।
ਤੇਰੀ ਕਿਸਮਤ ਹੀ ਫਾਡੀ ਆ। ਚੱਲ
ਯਾਰ ਮੈਨੂੰ ਡਾਇਲੌਗ ਪੂਰਾ ਕਰ ਲੈਂਦਾ ਕਰੋ ਉਹ ਗੱਲ ਫਿਰ।
ਹੁਣ ਤੂੰ ਕੀ ਕਰਨਾ, ਡਾਇਲੋਗ ਤੇਰਾ ਰੁੱਤ ਗਿਆ ਸੀ।
ਚਲੋ ਮੈਂ ਕਿਹਾ ਜਦੋਂ ਮੈਂ ਕਹਿ ਦੂੰਗਾ ਨਾ ਪਰੇ ਪਰੇ ਹੋ ਉਦੋਂ ਸ਼ੁਰੂ ਕਰਨਾ ਵਾ, ਤੁਸੀਂ ਪਹਿਲਾਂ ਹੀ ਦੋਲਾ ਤੇਲਾ।
ਆ ਢਾਂ ਪਿਆ।
ਸੁੱਟਿਆ ਕਰ ਤੂੰ ਉਹਨੂੰ।
ਆ
ਮੈਂ ਢਾਵਾਂ ਹੀ ਡਾਤਾ ਹੀ ਫੜ ਕੇ
ਢਾਂ ਪਿਆ। ਬੰਦੇ ਕਦੇ ਕਦਾਈ ਵਿੱਚ ਗੁੱਸੇ ਹੋ ਜਾਂਦੇ ਆ।
ਢਾਵੇਂ ਡਾਤੇ ਗੁੱਸੇ ਚ ਡਾਇਰੈਕਟਰ ਸਾਹਿਬ ਗੁੱਸੇ ਚ ਆ ਗਏ।
ਡਾਇਲੌਗ ਦਾ ਚੇਤਾ ਰੱਖ।
ਯਾਰ ਮੇਰੀ ਗੱਲ ਸੁਣ, ਜਦੋਂ ਬਣਦਾ ਨਾ ਇਹਨੂੰ ਪਹਿਲਾਂ ਬੋਲਣ ਦਿਆ ਕਰੋ।
ਚਲੋ ਫਿਰ ਵੇਖੀ ਜਾਊਗੀ।
ਜਦੋਂ ਉਹਨੇ ਕਹਿ ਦੇਣਾ ਉਹਦਾ ਡਾਇਲੌਗ ਪੂਰਾ ਹੋ ਗਿਆ, ਪਰੇ ਪਰੇ ਹੋ ਜਾਊ। ਮਿੱਦਾ ਇਹਨੂੰ ਕਹਿ ਕੇ ਤੇ ਇਹਨੇ ਬੋਲਣਾ ਬਾਅਦ, ਉਸ ਤੋਂ ਬਾਅਦ ਪਰੇ ਪਰੇ ਫਿਰ ਬੋਲਣਾ ਆਪਾਂ।
ਚੱਲ ਆ ਤੂੰ।
ਡਾਇਰੈਕਟਰ ਗੁੱਸੇ ਚ ਆ ਗਏ।
ਮਿੱਦਾ ਯਾਰ ਉਹਨੂੰ ਬਣਾਉਣਾ ਬਣਦਾ ਨਹੀਂ ਪਿਆ, ਤਾਂ ਕਰਕੇ ਦੁਬਾਰਾ ਸੁੱਟਦੇ ਪਏ ਆ।
ਮੜਕੀ ਕਹਿੰਦੀ ਸ਼ਿਮਲੇ ਵਾਲਿਆ ਵੇ ਰਾਹੀਆ, ਪਾਣੀ ਪਿਆ।
ਤੇ ਯਾਰ ਤੁਸੀਂ ਦੇਖ ਸਕਦੇ ਹੋ, ਚੈੱਕ ਕਰਦਾ ਪਿਆ ਵੀਡੀਓ।
ਪਾਣੀ ਪਿਆ ਦੇਵੇ ਹੁਸਨ ਸ਼ਦਾਈਆ।
ਵੀਡੀਓ ਥੋੜੀ ਰਹਿ ਚੱਲੀ ਹੈ ਤੇ ਹੁਣ ਇਹਨਾਂ ਨੂੰ ਪਾਣੀ ਪਿਆਈਏ, ਠੀਕ ਆ।
ਇਹਨਾਂ ਨੂੰ ਅੱਜ ਯਾਰ ਇਹੋ ਜਿਹੀ ਜਗ੍ਹਾ ਲੈ ਕੇ ਆਏ ਵੀ ਪਾਣੀ ਆਟੋਮੈਟਿਕਲੀ ਲੱਭ ਜੇ।
ਹਾਂ, ਪਾਣੀ ਪਿਆ ਪਿਆ ਮਾਰਨੇ ਅੱਜ।
ਗੁਰੂਆ, ਜੇ ਨਲਕੇ ਦਾ ਪਾਣੀ ਨਾ, ਨਲਕੇ ਦਾ ਹੀ ਹੈ। ਮੋਟਰਾਂ ਤੇ ਉਹ ਸਵਾਦ ਨਹੀਂ ਹੁੰਦਾ ਜਿਹੜਾ ਨਲਕੇ ਦਾ ਹੈ।
ਸਹੀ ਗੱਲ। ਨਲਕੇ ਦਾ ਹੀ ਅਸੀਂ ਕਦੋਂ ਕਿਹਾ ਨਲਕੇ ਦਾ ਪਾਣੀ ਜਿਹੜਾ ਮੱਛੀ ਖਾਂਦਾ।
ਤੇ ਸਵਾਦ ਜੋ ਨਲਕੇ ਦਾ ਪਾਣੀ ਸਵਾਦ ਆ।
ਹਰ ਸਾਨੂੰ ਵੀ ਪਾਣੀ ਪਿਆ ਹੀ ਦੋ।
Hello guys, hello guys.
Hello guys,
ਤੁਸੀਂ ਦੇਖ ਸਕਦੇ ਆ, ਆਪਾਂ ਪਿਆਉਂਦੇ ਪਏ ਪਾਣੀ। ਪਾਣੀ ਦਾ ਕਰੋ ਪੁੰਨ, ਪਾਣੀ ਦਾ ਪੁੰਨ ਨਹੀਂ ਹੁੰਦਾ, ਪਰ ਲੱਗਦਾ ਨਹੀਂ ਸਾਨੂੰ।
ਪਾਣੀ ਦਾ ਪਾਣੀ ਤੇ ਪਾਣੀ ਪਿਉਣ ਦਾ ਪੁੰਨ ਹੁੰਦਾ ਵਾ।
ਆ ਪਾਣੀ ਪਿਉਣ ਦਾ ਪੁੰਨ ਹੁੰਦਾ ਹੈ, ਚੱਲ ਅਸੀਂ ਤੇ ਪਿਉਣ ਹੀ ਡਏ।
ਕਰ ਲਾ, ਕਰ ਲਾ ਫੋਨ।
ਚਲੋ ਯਾਰ,
ਤੇ ਤੁਸੀਂ ਵੇਖ ਹੀ ਸਕਦੇ।
ਇਹ ਸਕਦੇ ਤੁਸੀਂ ਵੀਡੀਓ ਲਈ ਦੋ ਬੰਦੇ ਫੇਰ ਨਿਊ ਆ ਚੁੱਕੇ ਆ, ਇਹਨਾਂ ਦੇ ਵੀ ਸੀਨ ਹੈਗੇ ਆ।
ਇੱਕ ਬੰਦੇ ਦੇ ਸੀਨ ਲੈਣੇ ਜਿਹਦੇ ਮਰਜ਼ੀ।
ਆਹੋ ਯਾਰ, ਗੁੱਗੇ ਵੱਲੋਂ ਨਹੀਂ ਆ ਗਿਆ ਹੁਣ ਐ ਲੱਗੇ
ਇੱਕ ਤੇ ਇੱਕ ਲਈ ਆ, ਬਸ ਥੋੜੇ ਅੱਡੇ ਰਹਿ ਗਏ ਆ ਤੁਹਾਡੇ ਬਾਅਦ ਚ, ਸਾਡੇ ਥੋੜੇ ਰਹਿ ਗਏ ਬਸ।
ਬਹਿ ਗਏ ਰਹੇ ਫਿਰ।
ਬਹਿ ਜਾਓ ਤੁਸੀਂ ਤੱਕ, ਪਰਨੇ ਪਰਨੇ ਕੱਸੋ ਤੁਸੀਂ ਤੱਕ।
ਪਰਨੇ ਪੁਰਨੇ ਕੱਸੋ ਨਾ ਜਰਾ।
ਸਾਨੂੰ ਡਾਇਲੌਗ ਦੱਸ ਦੇ ਜਾ ਕੇ।
ਉਹ ਆਏ
ਦੇਖਦੇ ਪਏ ਵੀਡੀਓ ਤੇ ਅੰਕਲ ਹੋਣੀ ਵੇਟ ਕਰਦੇ ਪਏ ਸਾਡੇ ਰੋਲ ਕਦੋਂ ਆਉਣੇ ਆ। ਠੀਕ ਆ, ਪੂਰਾ ਚਿੱਲ ਹੋ ਰਿਹਾ, ਚਿੱਲ ਚਿੱਲ।
ਹੁਣ ਅੱਗੋਂ ਸੀਨ ਲਿਆ ਮੇਰੇ ਭਾਈ ਦੇ ਤੇ ਉੱਥੇ ਰੁਕਦੇ ਜੇ ਤੇ ਪਿੱਛਾ ਪਾਉਂਦੇ ਜੇ।
ਅਸੀਂ ਇੱਥੇ ਬਹਿਣਾ ਮੈਂ ਤੇ
ਵੀਡੀਓ ਮੁੱਕ ਚੱਲੀ, ਥੋੜੀ ਰਹਿ ਗਈ ਆ।
ਆਹੋ, ਇੱਥੋਂ ਹੀ ਭੱਜਾਂਗੇ ਤੁਸੀਂ ਮਾੜਾ ਜਿਹਾ।
ਤੁਸੀਂ ਵੇਖ ਸਕਦੇ ਅੰਕਲ ਨੂੰ ਵੀ ਰੈਡੀ ਕਰਦੇ ਪਏ, ਠੀਕ ਆ, ਵੀਡੀਓ ਲਈ।
ਦੇਖੀ ਜਿਹੜਾ ਓਏ ਆਪ ਭੂਆ ਨੇ ਵੀ ਬਾਪੂ ਨੂੰ ਪਰਨਾ ਕਿੰਨਾ ਸੋਹਣਾ ਲੱਗਣ ਡਿਆ ਈ। ਉਹ ਏਦਾਂ ਕਰਦੇ ਹੁੰਦੇ ਵੇਖ ਕੇ।
ਪੂਰਾ ਚਿੱਲ ਹੋ ਰਿਹਾ। ਠੀਕ ਠੀਕ, ਵਧੀਆ।
ਚਲ ਠੀਕ ਆ।
ਮਹਾਰਾਜ
ਠੀਕ ਹੈ,
ਬਾਪੂ, ਯਾਦਾਂ ਇੰਨੀਆਂ ਵੀ ਨੀ ਪੁਰਾਣੀ ਤਾਜ਼ਾ ਕਰਨੀਆਂ ਸੀ।
ਕਹਿ ਰੜੀ ਤੂੰ ਕਹਿ,
ਚੱਲ ਕਹੋ ਤੁਸੀਂ ਮਾੜਾ ਜਿਹਾ, ਉਦਾਂ ਹੀ ਕਹੋ ਮਾੜਾ ਜਿਹਾ,
ਕਹਿ ਤੂੰ ਤੂੰ ਆਉਣਾ ਨੀ ਵਿੱਚ।
ਮੈਂ ਆਊਂਗਾ ਤੇ ਇੱਕ ਵਾਰੀ ਕਹਿ ਕੇ
ਕਹੂੰਗਾ,
ਕਹੋ ਮਾੜਾ ਜਿਹਾ, ਵੈਸੇ ਹੀ
ਵਿਖਾ।
ਰਿਹਰਸਲ ਕਰ।
ਕਹੋ ਮਾੜਾ।
ਬਾਪੂ, ਅਸੀਂ ਇੰਨੀਆਂ ਵੀ ਨੀ ਯਾਦਾਂ ਪੁਰਾਣੀਆਂ ਤਾਜ਼ੀਆਂ ਕਰਨੀਆਂ।
ਉਹ ਤੁਸੀਂ ਜਾਂਦੇ ਤਾਂ ਮਾਰਾ।
ਤੂੰ ਮਗਰ ਵੀ ਆਉਣਾ, ਤੁਸੀਂ ਤੁਰ ਕੇ ਚੰਗਾ।
ਏਦਾਂ ਨੀ ਤੁਸੀਂ ਕਰਨਾ ਕਰਨਾ ਏਦਾਂ ਨੀ,
ਉਹ ਆਉਂਗਾ ਕਿ ਦੱਸ ਹੁਣ ਏਦਾਂ ਕਿੱਦਾਂ ਆਉਣਾ?
ਰੈਸਲ ਕਰਾਉਣ ਤੇਰੀ।
ਉਹ ਦੱਸਣ ਡਿਆ
ਏਦਾਂ ਕਰਨਾ ਕਹੀਂ।
ਪਰਾਂ ਜਾ।
ਮਾਰਾਂ ਤੁਹਾਡੀਆਂ ਮੋਰਾਂ ਚ, ਮੋਰਾਂ ਚ ਕਹਿ ਕੇ ਫੇਰ ਵਟਣਾ ਹੀ
ਹਾਂ, ਏਦਾਂ ਏਦਾਂ।
ਮੋਰਾਂ ਚ ਕਹਿ ਕੇ ਤੇ ਫਿਰ ਵਟਣਾ ਵਾ।
ਐ।
ਧਿਆਨ ਅੰਕਲ ਦੇ ਨਾ ਮਾਰਦੀ ਮੱਥੇ ਤੇ।
ਫਿਰ
ਐ ਕਰਦਾ ਨਾ ਮੱਥਾ ਖੋਲ।
ਉਧਰੇ ਕਿਤੇ ਜੋਗਰਾਜ ਦਾ ਨਾ।
ਉਹ ਬੁੱਢੜੀ ਚਲੋ ਸਟਾਰਟ ਜੇ।
ਮੈਂ ਕਿਹਾ
ਚਲੋ
ਚੱਲ ਚੱਲ।
ਮੈਂ ਕਿ ਤੇਰੀ ਆਵਾਜ਼ ਖਿੱਚ ਲੈਣੀ ਉੱਚੀ ਕਹੀਂ, ਪਰ ਮਾਰਾਂ ਤੁਹਾਡੀਆਂ ਮੋਰਾਂ ਚ।
ਇਹ ਪਹਿਲਾਂ ਉਹਨੇ ਕਹਿ ਲੈਂਦੇ ਨਾ ਤੇ ਇੰਨੀਆਂ ਪੁਰਾਣੀਆਂ ਯਾਦਾਂ ਨੇ।
ਚਲੋ ਚਲੋ।
ਹਾਂ, ਉਸੇ ਵੇਲੇ ਕਹਿ ਦੀ ਇਹਦਾ ਨਾਲ ਹੀ ਬਾਅਦ ਚ ਮਾੜਾ ਜਿਹਾ ਠਰਾਬ ਆ ਗਏ।
ਉਹ ਬਾਪੂ, ਅਸੀਂ ਇੰਨੀਆਂ ਵੀ ਨੀ ਪੁਰਾਣੀਆਂ ਯਾਦਾਂ ਤਾਜ਼ਾ ਕਰਨੀਆਂ।
ਹੌਲੀ ਕਹਿ, ਰੁਕ ਜਾ।
ਹੌਲੀ
ਉਹ ਬਾਪੂ, ਅਸੀਂ ਇੰਨੀਆਂ ਵੀ ਨੀ ਪੁਰਾਣੀਆਂ ਯਾਦਾਂ ਤਾਜ਼ਾ ਕਰਨੀਆਂ।
ਉਹ ਤੁਸੀਂ ਜਾਂਦੇ ਕਿ ਮਾਰਾਂ ਤੁਹਾਡੀਆਂ ਮੋਰਾਂ ਚ।
ਬਸ ਬਸ, ਏਦਾਂ ਨੀ। ਸਾਈਕਲ ਤੂੰ ਖਲੋਤਾ ਕਰਨਾ,
ਤੂੰ ਨਾਲ ਹੀ ਭੱਜਣਾ।
ਮੈਂ ਵੀ ਨਾਲ
ਲਾਗੇ
ਭੱਜਣਾ ਤੂੰ ਵੀ,
ਮੈਂ ਵੀ ਨਾਲ ਹੀ ਆਇਆ ਕਰੂੰਗਾ।
ਤੂੰ ਵੀ ਭੱਜਣਾ ਵਾ, ਐ ਜੇ ਕਰਨਾ ਵਾ।
ਆਹ ਤੂੰ ਵੀ ਆਏ ਕਰਨਾ।
ਮਾੜੀ ਮੁੱਕੀ ਤੁਸੀਂ ਵੱਟ ਕੇ ਭੱਜਣਾ ਵਾ,
ਤੂੰ ਹੀ ਕਰਨਾ ਵਾ। ਤੂੰ ਏਦਾਂ ਤੂੰ ਡਾਇਲੌਗ ਪਹਿਲਾਂ ਬੋਲਣਾ, ਉਹ ਜਾਂਦੇ ਜੇ ਆਪਾਂ ਭੱਜਣਾ ਨੀ ਉਹਦੇ ਚਿਰ, ਆਪਾਂ ਖਲੋਤੇ ਰਹਿਣਾ।
ਆਹੋ।
ਇਹਨੇ ਕਹਿਣਾ ਉਹ ਤੂੰ ਜਾਂਦੇ ਜੇ ਮਾਰਾਂ ਤੁਹਾਡੀਆਂ ਮੋਰਾਂ 'ਚ, ਜਦੋਂ ਇਹਨੇ ਡਾਂਗ ਵੱਟੀ ਉਦੋਂ ਭੱਜਣਾ ਵਾ।
ਠੀਕ ਠੀਕ ਹੈ।
ਉਦੋਂ ਭੱਜਣਾ ਜੇ, ਠੀਕ ਆ? ਸੁਣ ਲਓ,
ਵੀ ਤੁਸੀਂ ਜਾਂਦੇ ਕਿ
ਤੂੰ ਪਹਿਲਾਂ ਭੱਜਣ ਡਿਆ ਪਿਆ। ਹਾਂ,
ਉਹ ਅਸੀਂ ਭੱਜਣ ਲੱਗੇ
ਮਾਰਾਂ ਤੁਹਾਡੀਆਂ ਮੋਰਾਂ ਚ।
ਚਲੋ ਆ, ਛੇਤੀ ਆ, ਛੇਤੀ ਆ।
ਇਹੋ ਕਹਿਣਾ ਤੁਸੀਂ ਜਾਂਦੇ ਕਿ ਮਾਰਾਂ ਤੁਹਾਡੀਆਂ ਮੋਰਾਂ ਚ, ਤਾਂ ਮੁੜ ਕੇ
ਹਾਂ,
ਫੇਰ ਹਾਂ ਡੰਡਾ ਵੱਟਣਾ ਵਾ ਤੇ ਫੇਰ ਭੱਜਣਾ ਵਾ।
ਨਾਲ ਹੀ ਆਇਆ।
ਜੇ ਡੰਡਾ ਵੜਦਾ ਲੋ ਭੱਜਣਾ ਅਸੀਂ ਤੇ ਤੁਸੀਂ ਮਗਰ ਮਗਰ ਵੀ ਅੰਕਲ ਨੇ ਵੀ ਐ ਕਰਨਾ ਤੇ ਅਸੀਂ ਨਿਕਲ ਜਾਣਾ ਗਾਣੋ।
ਠੀਕ ਆ?
ਠੀਕ ਆ,
ਤੁਸੀਂ ਜਾਂਦੇ ਕਿ ਮਾਰਾਂ ਤੁਹਾਡੀਆਂ ਮੋਰਾਂ ਚ।
ਚਲ
ਫੇਰ ਵੱਟਣਾ ਹੀ ਉਹ ਡੰਡਾ। ਅੰਕਲ ਤੂੰ ਵੀ ਵੱਟਣੀ ਹੱਥ ਜਾ ਤੇ
ਆਹੋ ਆਹੋ।
ਤੁਸੀਂ
ਫੇਰ
ਤੁਰ ਪਿਓ ਨਾਲ ਹੀ ਚੰਗਾ। ਚਲੋ ਚਲੋ
ਵੱਟ ਲਿਓ ਤੁਸੀਂ।
ਨਾਲ ਹੀ ਸਾਡੇ ਮਗਰ ਭੱਜਣਾ ਜੇ।
ਚਲੋ।
ਚਲੋ।
ਓ ਬਾਪੂ, ਉਹ ਅਸੀਂ ਇੰਨੀਆਂ ਵੀ ਨੀ ਯਾਦਾਂ ਪੁਰਾਣੀਆਂ ਤਾਜ਼ਾ ਕਰਨੀਆਂ।
ਉਹ ਤੁਸੀਂ ਜਾਂਦੇ ਕਿ ਮਾਰਾਂ ਤੁਹਾਡੀਆਂ ਮੌਰਾਂ 'ਚ।
ਮੈਂ ਦੁਬਾਰਾ ਤੋਂ।
ਬੋਲ ਪਿਆ ਵਿੱਚ। ਅੰਕਲ, ਤੂੰ ਨਹੀਂ ਬੋਲਣਾ।
ਅੰਕਲ, ਤੂੰ ਨਹੀਂ ਬੋਲਣਾ, ਤੂੰ ਚੁੱਪ ਕਰ।
ਤੂੰ ਉਦਾਂ ਹੀ ਭੱਜਣਾ ਨਾਲ।
ਤੂੰ ਵੈਸੇ ਭੱਜਣਾ ਨਾਲ।
ਟਾਈਮ ਦਿੰਦੇ
ਇਹ ਹੋਣਾ ਕੰਮ।
ਤੂੰ ਬੋਲਣਾ ਹੀ ਨਹੀਂ ਆ, ਤੂੰ ਬਸ ਐਂ ਹੀ ਕਰਨਾ ਵਾ, ਹੱਥ ਨੂੰ
ਮੈਂ ਉਹ ਆਖਣਾ ਵੀ ਤੁਸੀਂ ਜਾਂਦੇ ਜੇ।
ਤੁਸੀਂ ਨਹੀਂ ਕੁਛ ਵੀ ਬੋਲਣਾ
ਬੁਲਾਉਣਾ ਵਾ।
ਮੈਂ ਕਹਿਣਾ ਵੀ ਤੁਸੀਂ ਜਾਂਦੇ ਜੇ ਕਿ ਮਾਰਾਂ ਤੁਹਾਡੀ।
ਜਦੋਂ ਬੋਲਣ ਦਾ ਟਾਈਮ ਉਦੋਂ।
ਬਾਪੂ, ਉਹ ਅਸੀਂ ਇੰਨੀਆਂ ਵੀ ਨੀ ਯਾਦਾਂ ਪੁਰਾਣੀਆਂ ਤਾਜ਼ਾ ਕਰਨੀਆਂ।
ਉਹ ਤੁਸੀਂ ਜਾਂਦੇ ਕਿ
ਬਾਅਦ ਤੋਂ ਚੱਲ।
ਬੋਲੋ।
ਓ ਬਾਪੂ, ਉਹ ਅਸੀਂ ਇੰਨੀਆਂ ਵੀ ਨੀ ਯਾਦਾਂ ਪੁਰਾਣੀਆਂ ਤਾਜ਼ਾ ਕਰਨੀਆਂ।
ਉਹ ਤੁਸੀਂ ਜਾਂਦੇ ਕਿ ਮਾਰਾਂ ਤੁਹਾਡੀਆਂ ਮੌਰਾਂ 'ਚ ਖੁੰਡਾ।
ਏਦਾਂ ਨਹੀਂ, ਰੁਕ ਜਾ।
ਏਦਾਂ ਨੀ।
ਖੁੰਡਾ ਆ ਗਿਆ ਕਿ ਉਹ ਖੁੰਡਾ ਆ ਗਿਆ, ਬਾਅਦ ਨਹੀਂ ਚੁੱਕਣਾ। ਐਂਡ ਜਦੋਂ ਡਾਇਲੌਗ ਖਤਮ ਹੋ ਗਿਆ, ਨਾਲ ਹੀ ਚੁੱਕ ਦੇਣਾ ਵਾ।
ਆਹੋ, ਤੁਸੀਂ ਜਾਂਦੇ ਕਿ
ਦੇਖ ਸਕਦੇ ਤੁਸੀਂ ਜਿਹੜੀਆਂ ਥੰਬਨੇਲ ਲਾਉਣੀਆਂ, ਵੀਡੀਓ ਬਣ ਗਈ ਆ ਤੇ ਉਹਦੇ ਲਈ ਫੋਟੋਆਂ ਖਿੱਚਦੇ ਪਏ ਆ, ਠੀਕ ਆ, ਤੇ ਨਾਲ ਐਕਸ਼ਨ ਦੱਸਦੇ ਪਏ ਆ ਤੇ ਵੀਡੀਓ ਮੁਕਾਤੀ ਆ ਤੇ ਹੁਣ ਚੱਲੇ ਆ ਘਰ, ਠੀਕ ਆ। ਵੀਡੀਓ ਯਾਰ ਮੁੱਕਣ ਦੀ ਆਸ 'ਚ ਨਹੀਂ, ਪਰ ਮੁਕਾ ਦਿੱਤੀ। ਸੂਰਜ ਅੱਗੇ ਨੂੰ ਥੱਲੇ ਆ ਹੀ ਗਿਆ। ਇੱਧਰ ਵੇਖੋ, ਸੂਰਜ, ਸ਼ਾਮਾਂ ਪੈ ਹੀ ਗਈਆਂ ਕਿ ਯਾਰ। ਵੇਖੋ, ਆਹ ਸੂਰਜ ਥੱਲੇ ਆ ਗਿਆ, ਥੋੜੇ ਰਹਿ ਗਿਆ, ਠੀਕ ਆ। ਤੇ ਵੀਡੀਓ ਬੜੇ ਜ਼ੋਰ ਨਾਲ ਮੁਕਾਈ, ਮੁੱਕਦੀ ਨਹੀਂ ਸੀ। ਤੇ ਹੁਣ ਉਹ ਫੋਟੋਆਂ ਖਿੱਚਦੇ ਪਏ ਆ ਤੇ ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਹੁਣ ਘਰੇ ਜਾ ਕੇ ਰੋਟੀ ਖਾਈਏ, ਰੋਟੀ ਵੀ ਸਵੇਰ ਦੀ ਖਾਧੀ ਨਹੀਂ ਆ। ਸਵੇਰੇ ਚਾਹ ਨਾਲ ਇੱਕ ਦੋ ਖਾਧੀ ਪਰੌਂਠੀ, ਬਾਅਦ ਚ ਯਾਰ ਖਾਧੀ ਨਹੀਂ, ਮਿਲੀ ਨਹੀਂ ਬਾਅਦ ਚ। ਬਾਅਦ ਚ ਮਿਲਣੀ ਕਿ ਇੱਥੇ ਆ ਗਏ ਆ, ਸਵੇਰ ਦੇ ਆਏ ਆ। ਤੇ ਜਿਵੇਂ ਤੁਸੀਂ ਵੇਖਿਆ ਇਹ ਵੀਡੀਓ ਦੇ ਵਿੱਚ, ਸਵੇਰੇ ਅਸੀਂ ਆਏ ਆ, 10 ਕੁ ਵਜੇ ਆਏ ਆ ਮੇਰੇ ਹਿਸਾਬ ਨਾਲ, 10, 9:30 ਇੰਨੇ ਕੁ ਵਜੇ ਆਏ ਆ। ਤੇ ਸਵੇਰ ਤੋਂ ਲੈ ਕੇ ਹੁਣ ਚੱਲੇ ਆ ਘਰ। ਹੁਣ 5:30 ਹੋ ਗਿਆ ਤੇ ਸਾਨੂੰ ਇੱਥੇ ਅੱਧਾ ਘੰਟਾ ਹੋਰ ਲੱਗ ਜਾਣਾ ਫੋਟੋਆਂ ਫਾਟੋਆਂ ਖਿੱਚਦਿਆਂ ਨੂੰ, ਤੇ ਇਸ ਕਰਕੇ 6 ਕੁ ਵਜੇ ਨਿਕਲ ਜਾਣਾ ਇੱਥੋਂ, ਫਿਰ ਜਾ ਕੇ ਰੋਟੀ ਖਾਵਾਂਗੇ ਯਾਰ। ਉਧਰ ਵੇਖੋ ਭਲਾ ਹੋ ਜੇ ਇੰਨਾ ਨੇਰ, ਥੱਲੇ ਚੈੱਕ ਕਰੋ।
ਫਾਇਰਿੰਗ ਹੋ ਗਈ ਆ।
ਕੰਮ ਗੋਲੀ।
ਉਹ ਲੈ ਕਾਕੇ ਹੋਣੀ ਨਿੱਕੇ ਨਿੱਕੇ ਹੁੰਦੇ ਖੇਡਦੇ ਹੁੰਦੇ ਸੀ ਗੋਲੀਆਂ। ਉਹ ਨੇ ਉਹਨਾਂ ਦੀ ਮਾਂ ਨੇ ਪੇਟੀ 'ਚ ਰੱਖੀ।
ਇਹਨੇ ਬਾਂਦਰ ਕਿੱਲੇ ਦੀ ਵੀ ਬਣਾਓ।
20 ਸਾਲ ਹੋ ਗਏ ਭਾਈ।
ਇਹਨੇ ਬਾਂਦਰ ਕਿੱਲਾ।
ਸਟਾਈਲ। ਨਹੀਂ ਚੱਲੇ ਆ, ਦੋ ਸਾਡੇ ਬੰਦੇ ਚਲ ਗਏ ਆ ਤੇ ਉਹ ਵੀ ਚਲ ਗਏ ਆ ਤੇ ਅਸੀਂ ਵੀ ਚੱਲੇ ਆ, ਤੇ ਮੈਂ ਤੇ ਅੰਕਲ, ਠੀਕ ਆ। ਹੋਰ ਅੰਕਲ ਦੱਸੋ, ਵੀਡੀਓ ਘੈਂਟ ਬਣੀ?
ਬਹੁਤ ਸੋਹਣੀ ਬਣੀ, ਬਹੁਤ ਵਧੀਆ ਬਣੀ, thank you.
ਤੇ ਹੁਣ ਚੱਲੇ ਆ ਆਪਾਂ ਘਰ, ਠੀਕ ਆ, ਤੇ ਚੱਲੀਏ। ਤੇ ਅੱਜ ਦਾ ਵਲੌਗ ਇੱਥੇ ਖਤਮ ਕੀਤਾ ਜਾਂਦਾ। ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਅਗਲੇ ਦਿਨ ਦੇ ਵਿੱਚ। ਜਿਵੇਂ ਤੁਸੀਂ ਵੇਖ ਹੀ ਲਿਆ ਵਲੌਗ, ਠੀਕ ਆ, ਤੇ ਅੱਜ ਵੀਡੀਓ ਮਸਾਂ ਹੀ ਕੰਪਲੀਟ ਕੀਤੀ, ਹੁੰਦੀ ਨਹੀਂ ਸੀ, ਪਰ ਕਰ ਦਿੱਤੀ। ਤੇ ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਅਗਲੇ ਦਿਨ ਦੇ ਵਿੱਚ। ਤੇ ਪਿਛਲਾ ਵਲੌਗ ਤੁਸੀਂ ਦੇਖਿਆ ਹੋਊਗਾ, ਉਹਦੇ ਵਿੱਚ ਵੀਡੀਓ ਸਟਾਰਟ ਕੀਤੀ ਪਰ ਮੁੱਕੀ ਨਹੀਂ ਸੀ, ਤੇ ਇੱਥੇ ਆਪਾਂ ਮੁਕਾਤੀ ਆ, ਠੀਕ ਆ। ਤੇ ਜੇ ਤੁਸੀਂ ਉਹ ਪਿਛਲਾ ਵਲੌਗ ਨਹੀਂ ਵੇਖਿਆ, ਪਿਛਲਾ ਵੀ ਦੇਖ ਲਓ, ਠੀਕ ਆ। ਤੇ ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਤੇ ਬਾਏ ਬਾਏ।